ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi from Karnal. ਤੇ ਅੱਜ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਕਰਨਾਲ, ਤੇ ਕਰਨਾਲ ਮੇਰੇ ਪਿੱਛੇ ਤੁਹਾਨੂੰ ਦਿਖ ਰਹੀ ਆ ਲੇਕ, ਤੇ ਇਹ ਹੈਗੀ ਆ ਕਰਨ ਲੇਕ। ਕਰਨ ਲੇਕ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਪਹੁੰਚੀ ਆ ਤੇ ਚੱਕਰ ਲਗਾਵਾਂਗੇ, ਪਰ ਥੋੜਾ ਕੁ ਆਪਾਂ ਨੂੰ ਇਹ ਜਿਹੜੀ ਸੁਖਨਾ ਲੇਕ ਆ ਉਹਦੀ ਵੀ ਝਲਕੀ ਦਿੰਦੇ ਆ। ਬਟ ਇੱਥੇ ਦੀ ਜੋ ਖਾਸੀਅਤ ਹੈਗੀ ਆ, ਇਹ ਕਰਨ ਲੇਕ ਕਰਨ ਦੇ ਨਾਂ ਦੇ ਉੱਤੇ ਪਈ ਹੋਈ ਆ। ਕਰਨਾਲ ਦੀਆਂ ਜਿਹੜੀਆਂ ਇੱਥੇ ਦੀਆਂ ਖਾਸੀਅਤ ਹੈਗੀਆਂ, ਉਹ ਵੀ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਕਰਦੇ ਹਾਂ ਅੱਜ ਕਰਨਾਲ ਲੇਕ ਦੇ ਸੈਰ, ਤੇ ਆਜੋ ਦੋਸਤੋ ਚੱਲਦੇ ਹਾਂ। ਤੇ ਦੋਸਤੋ, ਇਹ ਲੇਕ ਜਿਹੜੀ ਹੈਗੀ ਆ ਮਹਾਭਾਰਤ ਦੇ ਜਿਹੜੇ ਕਿਰਦਾਰ ਕਰਨ ਸੀਗੇ, ਉਹਨਾਂ ਦੇ ਨਾਂ ਦੇ ਉੱਤੇ ਇਹ ਲੇਕ ਪਈ ਆ। ਤੇ ਇਹ ਜਗ੍ਹਾ ਜਿਹੜੀ ਆ ਲੇਕ ਬਣੀ ਹੋਈ ਆ, ਜਿਹੜੀ ਉਹਨੂੰ ਦਾਨ ਦੇ ਵਿੱਚ ਜ਼ਮੀਨ ਮਿਲੀ ਸੀਗੀ, ਉਹਦੇ ਉੱਪਰ ਇਹ ਜਿਹੜੀ ਆ ਲੇਕ ਬਣੀ ਹੋਈ ਆ। ਲੋਕੀ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੇ ਆ ਤੇ ਅੱਜ ਕੱਲ੍ਹ ਤਾਂ ਇਸ ਨੂੰ ਆਨੰਦ ਮਾਣਨ ਵਾਸਤੇ ਆਹ ਟਾਈਮ ਬਹੁਤ ਵਧੀਆ ਆ, ਨਾ ਗਰਮੀ ਆ ਨਾ ਅੱਜ ਜਿੱਦਾਂ ਕਹਿੰਦੇ ਹੁੰਦੇ ਆ ਸਾਡੇ ਤੇ ਰੱਬ ਵੀ ਮਿਹਰਬਾਨ ਹੋਇਆ, ਥੋੜ੍ਹੀ ਥੋੜ੍ਹੀ ਬਰਸਾਤ ਵੀ ਹੋ ਰਹੀ ਆ। ਝੀਲ ਦੇ ਵਿੱਚ ਬੋਟਸ ਵੀ ਹੈਗੀਆਂ, ਇੱਥੇ ਆਣ ਕੇ ਲੋਕੀ ਆਪਣੀ ਫੈਮਿਲੀਜ਼ ਦੇ ਨਾਲ ਇਸ ਝੀਲ ਦਾ ਆਨੰਦ ਮਾਣਦੇ ਆ। ਇਹਦਾ ਇੱਕ ਵੱਖਰਾ ਹੀ ਮਾਹੌਲ ਹੈਗਾ। ਸੁਖਨਾ ਲੇਕ ਦਾ ਆਪਣਾ ਵੱਖਰਾ ਰੋਹਬ ਆ, ਬਟ ਇਸ ਝੀਲ ਦੀ ਆਪਣੀ ਜਿਹੜੀ ਇੱਕ ਸ਼ਾਂਤੀ ਆ। ਇੱਕ ਝੀਲ ਦਾ ਪਾਣੀ ਵੀ ਜਿਹੜਾ ਆ ਪ੍ਰੋਪਰ ਨੀਲਾ ਪਾਣੀ ਆ, ਬਹੁਤ ਹੀ ਖੂਬਸੂਰਤ ਇਹ ਝੀਲ ਆ। ਤੇ ਆਸੇ-ਪਾਸੇ ਜੋ ਇਹਦੇ ਟਰੀਜ਼ ਲੱਗੇ ਹੈਗੇ ਆ, ਉਹ ਵੀ ਬਹੁਤ ਹੀ ਖੂਬਸੂਰਤ ਆ। ਤੇ ਸੈਲਫੀਆਂ ਦਾ ਅੱਜ ਕੱਲ੍ਹ ਸੀਜ਼ਨ ਚੱਲਿਆ ਹੋਇਆ ਆ, ਹਰ ਪਾਸੇ ਆਪਾਂ ਦੇਖਦੇ ਆ ਲੋਕ ਇੱਥੇ ਆਣ ਕੇ ਸੈਲਫੀਆਂ ਲੈ ਰਹੇ, ਫੋਟੋ ਲੈ ਰਹੇ ਆ ਤੇ ਨਾਲ ਦੀ ਨਾਲ ਇਸ ਝੀਲ ਨੂੰ ਜਿਹੜਾ ਆ ਆਨੰਦ ਮਾਣ ਰਹੇ ਆ। ਸਭ ਤੋਂ ਵੱਡੀ ਗੱਲ ਦੋਸਤੋ ਇਹਦੀ ਇਹ ਝੀਲ ਦੀ ਇਹ ਹੈ ਕਿ ਪਾਣੀ ਇਹਦਾ ਸਾਫ਼ ਸੁਥਰਾ ਆ। ਤੇ ਦੇਖੋ ਜੀ, ਡੱਕਲਿਨ ਜਿਹੜੀ ਹੈਗੀ ਆ ਉਹ ਵੀ ਇਸ਼ਨਾਨ ਕਰ ਰਹੀ ਆ। ਵਾਹ ਜੀ ਵਾਹ। ਤੇ ਦੋਸਤੋ, ਜਿੱਦਾਂ ਵੀ ਜਿਹੜੀਆਂ ਪਲੇਸਿਸ ਇੱਦਾਂ ਦੀਆਂ ਹੁੰਦੀਆਂ, ਟੂਰਿਸਟ ਪਲੇਸਿਸ, ਤੇ ਉੱਥੇ ਆਮ ਹੀ ਜਿੱਦਾਂ ਦੇਖਣ ਨੂੰ ਮਿਲਦਾ ਕਿ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਜਾਂ ਬੱਚਿਆਂ ਦੇ ਇੰਟਰਟੇਨ ਵਾਸਤੇ ਬਣਾਈਆਂ ਹੁੰਦੀਆਂ। ਤੇ ਇਸ ਪਲੇਸ ਦੇ ਉੱਤੇ ਵੀ ਰੈਸਟੋਰੈਂਟ ਬਣੇ ਹੋਏ ਆ ਬਹੁਤ ਹੀ ਖੂਬਸੂਰਤ, ਜਿਹਦਾ ਉੱਪਰ ਤੁਸੀਂ ਰੂਫ ਟੌਪ ਤੇ ਬੈਠ ਕੇ ਆਪਣਾ ਲੰਚ, ਡਿਨਰ ਜਾਂ ਬ੍ਰੈਕਫਾਸਟ ਕਰਨਾ ਆ ਤੇ ਇਸ ਝੀਲ ਦਾ ਆਨੰਦ ਮਾਣ ਸਕਦੇ ਹੋ, ਨਾਲ ਦੀ ਨਾਲ ਆਪਣਾ ਖਾਣ ਦਾ ਜਿਹੜਾ ਆਨੰਦ ਮਾਣ ਸਕਦੇ ਹੋ। ਤੇ ਬੱਚਿਆਂ ਵਾਸਤੇ ਵੀ ਇੱਥੇ ਝੂਲੇ ਵਗੈਰਾ ਲੱਗੇ ਹੋਏ ਆ, ਜਿੱਥੇ ਤੁਸੀਂ ਬੱਚਿਆਂ ਦਾ ਇੰਟਰਟੇਨਮੈਂਟ ਜਿਹੜਾ ਅੱਛੀ ਤਰ੍ਹਾਂ ਕਰ ਸਕਦੇ ਹੋ। ਨਾਲ ਦੀ ਨਾਲ ਇੱਥੇ ਹੀ ਨਜ਼ਦੀਕ ਇਸ ਤੇ ਬੈਂਕੁਏਟ ਹਾਲ ਵੀ ਬਣਿਆ ਆ, ਉਹਦੇ ਵਿੱਚ ਤੁਸੀਂ ਆਪਣੀਆਂ ਪਾਰਟੀਆਂ ਵਗੈਰਾ ਜਿਹੜੀ ਲੋਕ ਉਹ ਵੀ ਕਰਦੇ ਆ। ਤੇ ਇਸ ਬਿਲਡਿੰਗਸ ਨੇ ਇਸ ਥਾਂ ਨੂੰ ਇੱਕ ਵੱਖਰਾ ਜਿਹੜਾ ਹੈਗਾ ਆ ਆਨੰਦਮਈ ਬਣਾਇਆ ਹੋਇਆ, ਕਿਉਂਕਿ ਹਰ ਇੱਕ ਬਿਲਡਿੰਗ ਜਿਹੜੀ ਆਸੇ-ਪਾਸੇ ਆ, ਬਹੁਤ ਹੀ ਇੱਕ ਖੂਬਸੂਰਤ ਤਰੀਕੇ ਦੇ ਨਾਲ ਬਣਾਈ ਗਈ ਆ।
ਤੇ ਦੋਸਤੋ, ਕਰਨ ਲੇਕ ਤੇ ਕਰਨ ਲੇਕ ਦੇ ਦਰਸ਼ਨ ਕਰਾਉਣ ਤੁਹਾਨੂੰ ਪਹੁੰਚੇ ਹੋਏ ਆ ਤੇ ਦੇਖ ਸਕਦੇ ਹੋ ਦੋਸਤੋ ਕਿ ਇਸ ਝੀਲ ਦੇ ਵਿੱਚ ਲੋਕ ਜਿਹੜੇ ਹੈਗੇ ਆ ਬਹੁਤ ਹੀ ਦੂਰੋਂ ਦੂਰੋਂ ਵੀ ਆਉਂਦੇ ਆ ਇਸ ਝੀਲ ਦੇ ਨਜ਼ਾਰੇ ਲੈਣ ਵਾਸਤੇ। ਤੇ ਜੇ ਸਪੈਸ਼ਲੀ ਗੱਲ ਕਰੀਏ ਦੋਸਤੋ ਇਸ ਝੀਲ ਦੀ, ਤਾਂ ਇੱਥੇ ਲੋਕ ਪਿਕਨਿਕ ਮਨਾਉਣ ਵੀ ਆਉਂਦੇ ਆ ਆਪਣੀਆਂ ਫੈਮਲੀਜ਼ ਦੇ ਨਾਲ, ਕਿਉਂਕਿ ਬਹੁਤ ਹੀ ਖੂਬਸੂਰਤ ਜਗ੍ਹਾ ਆ ਇਹ। ਤੇ ਵੈਦਰ ਵਧੀਆ ਹੋਵੇ ਤੇ ਇੱਥੇ ਜਿਹੜੀਆਂ ਛੋਟੀਆਂ ਛੋਟੀਆਂ ਪਾਰਕ ਬਣਾਈਆਂ ਆ, ਲੋਕ ਇੱਥੇ ਆਣ ਕੇ ਆਪਣੀਆਂ ਫੈਮਲੀਜ਼ ਦੇ ਨਾਲ ਡੇ ਆਊਟ ਆਪਾਂ ਕਹਿ ਲਈਏ ਉਹ ਵੀ ਕਰਨ ਆਉਂਦੇ ਆ। ਉਸ ਦਿਨ ਅਸੀਂ ਜਿੱਦਣ ਗਏ ਸੀ ਤੇ ਲੋਕੀ ਇੱਥੇ ਆਪਣੀ ਫੈਮਿਲੀ ਦੇ ਨਾਲ ਬਰਥਡੇ ਸੈਲੀਬ੍ਰੇਟ ਕਰਨ ਵੀ ਇੱਥੇ ਆਏ ਹੋਏ ਸੀਗੇ। ਪਾਰਕ ਛੋਟੀ ਜਿਹੀ ਆ, ਤਾਂ ਉੱਥੇ ਆਪਣਾ ਪ੍ਰੋਪਰ ਇੱਕ ਸੈਟਅਪ ਕਰਕੇ ਤਾਂ ਬੱਚਿਆਂ ਦੇ ਜਿਹੜੇ ਹੈਗੇ ਆ ਬਰਥਡੇ ਉਹ ਮਨਾ ਰਹੇ ਸੀ। ਤੇ ਦੋਸਤੋ, ਇਹ ਗੱਲ ਮੈਂ ਕਹਿ ਰਹੀ ਹਾਂ ਕਿ ਇਸ ਝੀਲ ਦੇ ਉੱਤੇ ਘੁੰਮਣ ਫਿਰਨ ਦਾ ਤਾਂ ਇੱਕ ਵੱਖਰਾ ਨਜ਼ਾਰਾ ਹੀ ਆ, ਜਿੱਥੇ ਤੁਸੀਂ ਬੋਟਸ ਵਗੈਰਾ ਦੇਖਦੇ ਹੋ, ਬੋਟਸ ਰਾਈਡ ਆ, ਫੈਮਲੀਜ਼ ਦੇ ਨਾਲ ਆਉਂਦੇ ਦੋਸਤ ਜਿਹੜੇ ਹੈਗੇ ਇਕੱਠੇ ਹੋ ਕੇ ਆਉਂਦੇ ਆ ਮਸਤੀ ਕਰਨ। ਤੇ ਨਾਲ ਦੀ ਨਾਲ ਇਸ ਬਹੁਤ ਹੀ ਖੂਬਸੂਰਤ ਪਿਆਰੀ ਜਗ੍ਹਾ ਜਿਹੜੀ ਹੈਗੀ ਆ, ਇੱਥੇ ਫੈਮਲੀਜ਼ ਜਿਹੜੀਆਂ ਆਉਂਦੀਆਂ ਆ ਆਪਣੇ ਬੱਚਿਆਂ ਨੂੰ ਲੈ ਕੇ, ਆਪਣੀਆਂ ਪਿਆਰਿਆਂ ਨੂੰ ਲੈ ਕੇ। ਤੇ ਦੋਸਤੋ, ਜੇ ਗੱਲ ਆਪਾਂ ਕਰੀਏ ਇਸ ਝੀਲ ਦੀ, ਝੀਲ ਦੇ ਆਲੇ ਦੁਆਲੇ ਦਾ ਜਿਹੜਾ ਆ ਇੱਕ ਮਾਹੌਲ ਬਹੁਤ ਹੀ ਖੂਬਸੂਰਤ ਆ। ਬਿਲਡਿੰਗਸ ਹੈਗੀਆਂ, ਰੈਸਟੋਰੈਂਟ ਜਿਹੜੇ ਹੈਗੇ ਆ ਉਹ ਵੀ ਬਹੁਤ ਹੀ ਖੂਬਸੂਰਤ ਆ। ਤੇ ਦੋਸਤੋ, ਇਹ ਜੋ ਚੀਜ਼ ਤੁਸੀਂ ਦੇਖ ਰਹੇ ਆ, ਇਹ ਇੱਕ ਵਾਟਰ ਪੌਂਡ ਹੈਗਾ ਆ ਤੇ ਵਿੱਚ ਇਹਦੀ ਮੇਰੇ ਖਿਆਲ ਨਾਲ ਲਾਈਟਾਂ ਜਿਹੜੀਆਂ ਹੈਗੀਆਂ ਲੱਗਦੀਆਂ ਰਾਤ ਨੂੰ। ਇੱਥੇ ਕੋਈ ਨਾ ਕੋਈ ਪ੍ਰੋਗਰਾਮ ਜਿਹੜੇ ਹੁੰਦੇ ਹੋਣਗੇ ਤੇ ਉਦੋਂ ਉੱਥੇ ਲਾਈਟਾਂ ਜਿਹੜੀਆਂ ਯੂਜ਼ ਕਰਦੇ। ਨਾਲ ਦੀ ਨਾਲ ਦੋਸਤੋ, ਛੋਟਾ ਜਿਹਾ ਇੱਥੇ ਪਲੇ ਏਰੀਆ, ਖਾਸ ਬੱਚਿਆਂ ਵਾਸਤੇ ਇਹ ਪਲੇ ਏਰੀਆ ਬਣਾਇਆ ਹੋਇਆ ਆ, ਜਿਹਦੇ ਵਿੱਚ ਇੱਥੇ ਰਾਈਡਸ ਵਗੈਰਾ ਬੱਚਿਆਂ ਲੱਗੀਆਂ ਆ। ਤੇ ਝੀਲ ਦੇ ਆਲੇ ਦੁਆਲੇ ਦੋਸਤੋ ਦਰਖਤ ਤੇ ਨਾਲ ਜਿਹੜੇ ਖੱਬੇ ਪਾਸੇ ਉਹੀ ਰੈਸਟੋਰੈਂਟ ਜਿਹੜਾ ਹੈਗਾ ਰੂਫਟੌਪ ਤੇ ਉਹ ਦਿਖ ਰਿਹਾ ਤੁਹਾਨੂੰ। ਤਾਂ ਬਹੁਤ ਹੀ ਖੂਬਸੂਰਤ ਇਹ ਨਜ਼ਾਰਾ ਜਿਹੜਾ ਆ ਰੂਫਟੌਪ ਦਾ ਆ। ਤੇ ਦੋਸਤੋ, ਇਹ ਦਰਖਤ ਜਿਹੜੇ ਆ ਇੱਥੇ ਦੇ ਬਹੁਤ ਹੀ ਪੁਰਾਣੇ ਆ ਤੇ ਆਹ ਇੱਕ ਦਰਖਤ ਸਾਨੂੰ ਦੇਖਣ ਨੂੰ ਮਿਲਿਆ ਤੇ ਇਹਦੇ ਉੱਤੇ ਕੁਝ ਜਿਹੜੇ ਹੈਗੇ ਆ ਇਹਦੇ ਫਰੂਟ ਲੱਗੇ ਹੋਏ ਸੀਗੇ ਤੇ ਸਮਝ ਨਹੀਂ ਆਇਆ ਇਹ ਕਾਹਦਾ ਦਰਖਤ ਹੋਊਗਾ। ਤੇ ਛੋਟੇ ਛੋਟੇ ਇਹਦੇ ਰਾਊਂਡ ਰਾਊਂਡ ਜਿਹੜੇ ਆ ਇਹਦੇ ਉੱਤੇ ਫਰੂਟ ਲੱਗਾ ਹੋਇਆ ਸੀ। ਬਟ ਜੇਕਰ ਤੁਹਾਨੂੰ ਪਤਾ ਆ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਦੋਸਤੋ, ਇੱਥੇ ਰਾਈਡਸ ਕਰਨ ਵਾਸਤੇ ਬੋਟਸ ਜਿਹੜੀਆਂ ਆ ਜਾਣਾ ਪੈਂਦਾ ਆ, ਚਾਰਜਿਸ ਹੈਗੇ ਆ, ਤਾਂ ਇੱਥੇ ਤੁਸੀਂ ਆਪਣੀ ਟਿਕਟ ਲੈ ਕੇ ਤਾਂ ਜਾ ਸਕਦੇ ਹੋ ਰਾਈਡ ਕਰਨ ਵਾਸਤੇ। ਤੇ ਨਾਲ ਦੀ ਨਾਲ ਦੋਸਤੋ, ਆਪਾਂ ਜੇ ਗੱਲ ਕਰੀਏ ਇਹਨਾਂ ਰਾਈਡਸ ਦੀ ਤੇ ਵੱਖਰੀ ਵੱਖਰੀ ਤਰ੍ਹਾਂ ਦੀਆਂ ਇੱਥੇ ਬੋਟਸ ਹੈਗੀਆਂ ਆ। ਸੈਲਫ ਰਾਈਡ ਵਾਸਤੇ ਵੀ ਹੈਗੀਆਂ ਜਿਹੜੀਆਂ ਪੈਡਲ ਬੋਟਸ ਆ ਤੇ ਜਾਂ ਤੁਸੀਂ ਜਿਹੜੀਆਂ ਥੋੜ੍ਹੀਆਂ ਵੱਡੀਆਂ ਬੋਟਸ ਆ ਫੈਮਿਲੀ ਲਈ ਉਹ ਵੀ ਹੈਗੀਆਂ। ਤੇ ਦੋਸਤੋ, ਹੁਣ ਗੱਲ ਕਰਦੇ ਆ ਆਪਾਂ ਕਰਨ ਦੀ, ਮਹਾਭਾਰਤ ਵਾਲਾ ਕਰਨ। ਤੇ ਇਹ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਸਟੈਚੂ ਜਿਹੜਾ ਬਣਿਆ ਹੋਇਆ ਆ, ਇਸ ਕਰਨ ਝੀਲ ਦੀ ਸ਼ੋਭਾ ਬਣਿਆ ਆ। ਤੇ ਨਾਲ ਦੀ ਨਾਲ ਦੋਸਤੋ, ਇਹ ਸਟੈਚੂ ਜਿਹੜੇ ਆ ਇੱਕ ਪਾਸੇ ਇਸ ਝੀਲ ਦੇ ਵਿੱਚ ਬਣਾਏ ਹੋਏ ਆ ਰਾਜੇ ਮਹਾਰਾਜੇ ਜਿਹੜੇ ਪੁਰਾਣੇ ਹੈਗੇ ਆ ਉਹਨਾਂ ਦੇ, ਤਾਂ ਬਹੁਤ ਹੀ ਖੂਬਸੂਰਤ ਲੱਗਦਾ ਆ। ਭਾਵੇਂ ਦੇਖਣ ਨੂੰ ਲੱਗਾ ਕਿ ਇਸ ਝੀਲ ਦੇ ਵਿੱਚ ਇਹਨਾਂ ਸਟੈਚੂਸ ਦੀ ਜੇ ਗੱਲ ਕਰੀਏ ਤੇ ਜਾਂ ਇੱਥੇ ਵਿੱਚ ਚੀਜ਼ਾਂ ਜਿਹੜੀਆਂ ਬਣੀਆਂ ਉਹਨਾਂ ਦੀ ਸਾਂਭ ਸੰਭਾਲ ਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਲੱਗਾ ਕਿ ਥੋੜ੍ਹਾ ਕੁ ਅਵੋਇਡ ਜਿੱਦਾਂ ਕੀਤਾ ਗਿਆ ਆ, ਇਹਦੀ ਪੂਰੀ ਸਾਂਭ ਸੰਭਾਲ ਜਿਹੜੀ ਨਹੀਂ ਕੀਤੀ ਜਾਂਦੀ। ਤੇ ਦੇਖ ਸਕਦੇ ਹੋ ਕਿ ਜਿਹੜੇ ਸਟੈਚੂ ਵੀ ਆ ਉਹ ਵੀ ਬਰਡਸ 'ਤੇ ਜਿਹੜੀਆਂ ਫੋਲਿੰਗਸ ਹੈਗੀਆਂ ਉਹਨਾਂ ਦੇ ਨਾਲ ਥੋੜ੍ਹੇ ਥੋੜ੍ਹੇ ਖਰਾਬ ਹੋਏ ਆ। ਤੇ ਚਲੋ ਇਹ ਵੀ ਨੇਚਰਲ ਚੀਜ਼ਾਂ ਹੈਗੀਆਂ, ਬਟ ਉੱਪਰ ਜੇਕਰ ਤੁਸੀਂ ਦੋਸਤੋ ਝਾਤੀ ਮਾਰੋ ਇਹਨਾਂ ਦਰਖਤਾਂ ਦੇ ਵਿੱਚ, ਤੇ ਪਹਿਲਾਂ ਅਸੀਂ ਜਦ ਉੱਪਰ ਨੂੰ ਦੇਖਿਆ ਦੋਸਤੋ ਤੇ ਮੈਂ ਕਿਹਾ ਇਹ ਇਸ ਟਰੀ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਫਰੂਟ ਲੱਗਾ ਹੋਇਆ ਆ, ਪਰ ਦੋਸਤੋ ਫਰੂਟ ਨਹੀਂ, ਇਹ ਬਹੁਤ ਵੱਡੇ ਵੱਡੇ ਚਮਗਾਦੜ ਜਿਨ੍ਹਾਂ ਨੂੰ ਆਪਾਂ ਇੰਗਲਿਸ਼ ਵਿੱਚ ਬੈਟ ਵਿੰਗਸ ਵੀ ਕਹਿੰਦੇ ਆ, ਤੇ ਪੁੱਠੇ ਲਟਕੇ ਹੋਏ ਇਸ ਦਰਖਤਾਂ ਦੇ ਉੱਤੇ ਸਾਨੂੰ ਦਿਖੇ। ਤੇ ਇੱਕ ਦੋ ਨਹੀਂ, ਬਹੁਤ ਹੀ ਜਿੰਨੇ ਵੀ ਦਰਖਤ ਇੱਥੇ ਸੀਗੇ ਤੇ ਉਹਨਾਂ ਦੇ ਉੱਤੇ ਇਹ ਬਹੁਤ ਹੀ ਤਾਦਾਦ ਦੇ ਵਿੱਚ ਚਮਗਾਦੜ ਜਿਹੜੇ ਆ ਸਾਨੂੰ ਦੇਖਣ ਨੂੰ ਮਿਲੇ। ਤੇ ਦੋਸਤੋ ਆਲਾ ਦੁਆਲਾ ਜਿਹੜਾ ਹੈਗਾ ਆ ਉਹ ਵੀ ਬਹੁਤ ਹੀ ਖੂਬਸੂਰਤ ਆ, ਇਹਦਾ ਦਰਖਤ ਜਿਹੜੇ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਆ। ਤੇ ਪਾਣੀ ਦੇ ਵਿੱਚ ਦੋਸਤੋ ਭਾਵੇਂ ਉਹ ਡਕਸ ਹੋਣ, ਭਾਵੇਂ ਦੂਜੇ ਪਾਣੀ ਦੇ ਨਾਲ ਰਿਲੇਟਡ ਬਰਡਸ ਜਿਹੜੇ ਆ, ਬਟ ਉਹ ਵੀ ਸਾਨੂੰ ਆਨੰਦ ਮਾਣਦੇ ਦਿਖਦੇ ਨਜ਼ਰ ਆਏ। ਡਕਸ ਜਿਹੜੀਆਂ ਆ ਬਹੁਤ ਹੀ ਅਮੇਜ਼ਿੰਗ ਇੱਕ ਉਹਨਾਂ ਦੀ ਅਸੀਂ ਦੇਖੀ ਚੀਜ਼ ਕਿ ਪਾਣੀ ਦੇ ਵਿੱਚ ਟੁਬਕੀ ਕਿਤੇ ਲਾਉਂਦੀਆਂ ਸੀ ਤੇ ਜਾ ਕੇ ਕਿਤੇ ਦੂਰ ਨਿਕਲਦੀਆਂ ਸੀਗੀਆਂ। ਇਹ ਵੀ ਬਹੁਤ ਇੱਕ ਬਰਡਸ ਦੀ ਦੇਖਣ ਵਾਲੀ ਚੀਜ਼ ਸੀਗੀ। ਆਲਾ ਦੁਆਲਾ ਜਿਹੜਾ ਹੈਗਾ ਸਰਾਊਂਡਿੰਗ ਜਿਹੜੀ ਆ, ਆਪਾਂ ਜੇ ਕਹਿ ਲਈਏ ਕਿ ਡੰਡੀ ਜਿਹੜੀ ਆ ਬਣੀ ਹੋਈ ਆ, ਫੁੱਟਪਾਥ ਆ, ਕਾਫੀ ਲੰਬਾ ਆ। ਚਾਰ ਚੁਫੇਰੇ ਘੁੰਮ ਕੇ ਤੁਸੀਂ ਇੱਕ ਪਾਸੇ ਸਟਾਰਟ ਕਰਕੇ ਤੇ ਦੂਜੇ ਪਾਸੇ ਦੀ ਘੁੰਮ ਕੇ ਸਾਰੀ ਜਿਹੜੀ ਲੇਕ ਹੈਗੀ ਆ ਇਸ ਪਾਥ ਦੇ ਥਰੂ ਤੁਸੀਂ ਇਸ ਨੂੰ ਘੁੰਮ ਸਕਦੇ ਹੋ। ਬਹੁਤ ਹੀ ਖੂਬਸੂਰਤ ਇਸ ਨੂੰ ਬਣਾਇਆ ਗਿਆ ਆ। ਤੇ ਦਰਖਤ ਜਿਹੜੇ ਹੈਗੇ ਆ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ, ਜਦੋਂ ਤੁਸੀਂ ਦੇਖਦੇ ਆ ਕਿ ਗ੍ਰੀਨਰੀ ਜਿਹੜੀ ਆ ਇੱਥੇ ਦੀ ਬਹੁਤ ਹੀ ਖੂਬਸੂਰਤ ਆ। ਤੇ ਦੋਸਤੋ ਮੈਜੋਰਟੀ ਲੋਕ ਜਿਹੜੇ ਆ ਇੱਥੇ ਫੈਮਲੀਜ਼ ਨਾਲ ਆਉਂਦੇ ਆ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ। ਜਿੱਦਾਂ ਮੈਂ ਪਹਿਲਾਂ ਹੀ ਕਿਹਾ ਕਿ ਇੱਥੇ ਖਾਣ ਪੀਣ ਦੇ ਰੈਸਟੋਰੈਂਟਸ ਵੀ ਹੈਗੇ ਆ ਤੇ ਨਾਲ ਦੀ ਨਾਲ ਲੋਕ ਜਿਹੜੇ ਹੈਗੇ ਆ ਖੁਦ ਵੀ ਇੱਥੇ ਆਣ ਕੇ ਆਪਣਾ ਡੇ ਆਊਟ ਕਰਨ ਵਾਸਤੇ ਖਾਣਾ ਦਾਣਾ ਜਿਹੜਾ ਲਿਆਉਂਦੇ ਆ ਤੇ ਉਹਨੂੰ ਐਜ ਏ ਪਿਕਨਿਕ ਸੈਲੀਬ੍ਰੇਟ ਕਰ ਲੈਂਦੇ ਆ। ਤੇ ਦੋਸਤੋ ਦੱਸਦੇ ਚੱਲੀਏ ਕਿ ਇਹਦੀ ਐਂਟਰੀ ਟਿਕਟ ਕੋਈ ਨਹੀਂ ਹੈਗੀ। ਕਾਰ ਪਾਰਕਿੰਗ ਜਿਹੜੀ ਹੈਗੀ ਆ ਉਹ ਵੀ ਸਹੂਲਤਾਂ ਤੁਹਾਨੂੰ ਮਿਲ ਜਾਂਦੀਆਂ ਆ। ਤੇ ਬਾਕੀ ਜਿਹੜੀ ਹੈਗੀ ਜੇ ਤੁਸੀਂ ਬੋਟ ਰਾਈਡਿੰਗ ਲੈਣੀ ਆ ਤੇ ਉੱਥੇ ਟਿਕਟ ਜ਼ਰੂਰ ਲੱਗਦੀ ਆ। ਤੇ ਦੋਸਤੋ ਉਮੀਦ ਕਰਦੀ ਆ ਅੱਜ ਦਾ ਇਹ ਐਪੀਸੋਡ ਕਰਨ ਲੇਕ ਦਾ ਆਪ ਸਭ ਨੂੰ ਆਇਆ ਹੋਊਗਾ ਪਸੰਦ। ਤੇ ਜੇਕਰ ਪਸੰਦ ਆਇਆ ਦੋਸਤੋ ਤੇ ਆਪਣੀਆਂ ਪਿਆਰੀਆਂ ਪਿਆਰੀਆਂ ਕਮੈਂਟਸ ਕਰਕੇ ਸਾਨੂੰ ਥੋੜ੍ਹਾ ਹੱਲਾਸ਼ੇਰੀ ਦੇ ਦਿਆ ਕਰੋ। ਤੇ ਦੋਸਤੋ ਲੈਂਦੀ ਹਾਂ ਇਜਾਜ਼ਤ, ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ। ਟਿਲ then ਸਤਿ ਸ਼੍ਰੀ ਅਕਾਲ।